ਹੈਲੋ ਜੀ, ਕਿਵੇਂ ਹੋ ਤੁਸੀਂ ਸਾਰੇ? ਹੋਪ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਤੁਹਾਨੂੰ ਕ੍ਰਿਸ਼ਨ ਜਨਮ ਅਸ਼ਟਮੀ ਦਾ ਨਜ਼ਾਰਾ ਦਿਖਾਉਂਦੇ ਹਾਂ ਜੀ। ਦੇਖੋ, ਇੰਨੀ ਦੂਰੋਂ ਸਾਨੂੰ ਜਾਣਾ ਪੈ ਰਿਹਾ ਤੁਰ ਕੇ। ਦੇਖੀ ਚਲੋ ਜੀ ਅੱਗੇ ਰਸ਼। ਲੋ ਜੀ, ਦੁਕਾਨਾਂ। ਇਹ ਸਾਰੀਆਂ ਮਨਿਆਰੀ ਦੀਆਂ ਦੁਕਾਨਾਂ, ਸੇਲਾਂ ਲੱਗੀਆਂ ਹੋਈਆਂ ਨੇ। ਤੇ ਉਹ ਤੁਹਾਨੂੰ ਮੰਦਿਰ ਦਿਖਦਾ ਹੋਣਾ, ਮੰਦਿਰ ਤੱਕ ਹਜੇ ਆਪਾਂ ਤੁਰ ਕੇ ਜਾਣਾ ਵਾ। ਤੇ ਇੱਧਰੋਂ ਦੇਖੋ ਜੀ, ਕੁੜੀਆਂ ਖਰੀਦਦਾਰੀ ਕਰਦੀਆਂ ਨੇ ਤੇ ਸੇਲਾਂ ਲੱਗੀਆਂ ਨੇ। ਸੋ ਰਸ਼ ਬਹੁਤ ਹੈਗਾ, ਦੇਖੋ ਮੰਦਿਰ ਦੇ ਅੱਗੇ। ਦੇਖੋ ਜੀ, ਇੱਥੋਂ ਬੈਰੀਕੇਟਿੰਗ ਹੋ ਗਈ ਆ। ਦੇਖੋ ਰਸ਼ ਦੇਖੋ ਤੁਸੀਂ ਸਾਰੇ। ਸਾਰਿਆਂ ਨੂੰ ਸ਼ੋਰ ਸੁਣਦਾ ਹੀ ਹੋਣਾ, ਮੇਰੀ ਆਵਾਜ਼ ਘੱਟੇ ਆਉਂਦੀ ਹੋਣੀ। ਸਾਰੇ ਲੋਕ ਨਾ ਉੱਥੇ ਹੀ ਜਾ ਰਹੇ ਨੇ ਤੁਰ ਕੇ, ਤੇ ਇੱਥੇ ਨਾ ਗੱਡੀਆਂ ਦੀ ਪਾਰਕਿੰਗ ਹਜੇ ਥੋੜ੍ਹੀ ਜਿਹੀ ਮਿਲੀ ਨਹੀਂ ਸਾਨੂੰ, ਅਸੀਂ ਪਿੱਛੋਂ ਹੀ ਮਤਲਬ ਤੁਰ ਕੇ ਆ ਰਹੇ ਹਾਂ। ਤੇ ਆਹ ਦੇਖੋ ਜੀ, ਆਟੋ ਵਾਲੇ ਨੇ ਵੀ ਇੱਥੋਂ ਹੀ ਮੁੜ ਜਾਣਾ ਵਾ। ਇੱਥੇ ਭਾਈ ਡਰ ਬਹੁਤ ਹੈਗਾ। ਉਹ ਦੇਖੋ, ਦੁਕਾਨਾਂ ਦੁਕੂਨਾਂ ਦੀਆਂ ਅੱਗੇ ਬਹੁਤ ਨੇ। ਆ ਸਾਰੇ ਉੱਥੋਂ ਹੀ ਤੁਰੇ ਆਉਂਦੇ ਆ ਹਜੇ, ਕਿਉਂਕਿ 9, 9:30 ਵਜੇ ਉਰੇ ਮਟਕੀ ਭੰਨਦਾ ਉਹ ਹੁੰਦਾ ਹੁੰਦਾ, ਪਤਾ ਨਹੀਂ ਅੰਦਰ ਸਾਨੂੰ ਜਗ੍ਹਾ ਮਿਲੂ, ਪਤਾ ਨਹੀਂ ਨਹੀਂ। ਸੋ ਜਾਈ ਜਾਂਦੇ ਆ ਹਜੇ, ਸੁਣ ਲਓ। ਲੋ ਜੀ, ਅੱਜ ਦਾ vlog ਆਪਾਂ ਇਸੇ ਨਾਲ ਐਂਡ ਕਰਨ ਲੱਗੇ ਹਾਂ। Vlog ਦੇ ਵਿੱਚ ਤੁਸੀਂ ਸਾਰਾ ਕੁਝ ਦੇਖਿਆ, ਰਸ਼ ਦੇਖਿਆ, ਤੇ ਹੁਣ ਆਪਾਂ ਕਰਨ ਲੱਗੇ ਹਾਂ ਥੋੜ੍ਹੀ ਜਿਹੀ ਖਰੀਦਦਾਰੀ। ਜੀ, ਤੁਸੀਂ ਦੇਖੋ ਮੰਦਿਰ ਦਾ ਨਜ਼ਾਰਾ ਕਿੰਨਾ ਸਜਿਆ ਹੋਇਆ ਵਾ। ਤੇ ਬਾਕੀ ਅੱਗੇ ਆਪਾਂ ਇੱਥੋਂ ਹੀ ਯੂ ਟਰਨ ਲਵਾਂਗੇ, ਕਿਉਂਕਿ ਇੱਥੇ ਨਾ ਰਸ਼ ਬਹੁਤ ਆ ਭਾਈ, ਡਰ ਬਹੁਤ ਲੱਗਦਾ ਵਾ, ਲੜਾਈ ਹੋਣ ਦੇ ਪੂਰੇ ਪੂਰੇ ਆਸਾਰ ਆ। ਜਿਹੜੇ ਹਿਸਾਬ ਨਾਲ ਮਾਹੌਲ ਆ ਨਾ, ਇੱਥੇ ਪੱਕਾ ਕਿਸੇ ਦੀ ਲੜਾਈ ਹੋਊਗੀ। ਦੇਖ ਲਓ ਤੁਸੀਂ, ਆ ਦੇਖੋ, ਹੋ ਗਈ ਲੜਾਈ ਲੈ। ਕ੍ਰਿਸ਼ਨ ਜੀ ਦੇ ਕੱਪੜੇ ਤੇ ਝੂਲੇ ਵਗੈਰਾ।
Vlog ਆਪਾਂ ਇਸੇ ਨਾਲ ਐਂਡ ਕਰਨ ਲੱਗੇ ਆ। ਆਪਾਂ ਖਾਣ ਲੱਗੇ ਹਾਂ ਹੁਣ ਪਕੌੜੇ ਤੇ ਬਾਏ ਬਾਏ। ਅੱਜ ਦੇ ਵਲੌਗ ਨੂੰ ਬਿਲਕੁਲ ਵੀ ਮਿਸ ਨਾ ਕਰਿਓ। ਦੇਖੋ ਰੌਣਕਾਂ।